ਬਾਦ ਵੱਡੀ ਖਬਰਾਂ ਜਿਵੇਂ ਕਿ ਪੰਜਾਬ ਤੇ ਅਮਰੀਕਾ ਦੀਆਂ ਦੋ ਵੱਡੀਆਂ ਖਬਰਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਯਾਨੀ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਦੀ ਬਾਰ ਬਾਰ ਇਹੀ ਖਬਰ ਆ ਰਹੀ ਸੀ। ਕਹਿੰਦੇ ਉਹਨੂੰ ਜੇਲ੍ਹ ਹੋ ਸਕਦੀ ਆ। ਠੰਡੀ ਜੇਲ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਕਿਵੇਂ ਜਾਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਪਡੇਟ ਔਰ ਉਸ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਸੀ। ਤਾਂ ਕੱਲ ਇੱਕ ਪੰਨੂ ਦੀ ਵੀਡੀਓ ਆਈ ਹੈ ਜਿਹਦੇ ਵਿੱਚ ਮੈਂ ਤੁਹਾਨੂੰ ਸੁਣਾਇਆ ਸੀ ਕਿ ਇਹ ਖਾਲਸਤਾਨੀ ਪੰਨੂ ਜਿਹੜੇ ਵਿੱਚ ਹਰਜਿੰਦਰ ਸਿੰਘ ਨੂੰ ਮਿਲ ਕੇ ਆਏ ਸੀ ਕਹਿੰਦੇ ਜੀ ਖਾਲਸਤਾਨੀ ਪੱਖੀ ਹਰਜਿੰਦਰ ਸਿੰਘ ਇਹ ਦਾਵਾ ਕਿਨੇ ਕੀਤਾ ਸੀ ਗੁਰਪੰਤ ਸਿੰਘ ਪੰਨੂ ਨੇ ਪਰ ਜੇਲ੍ਹ ਦੇ ਵਿੱਚ ਮਿਲ ਕੇ ਹਰਜਿੰਦਰ ਸਿੰਘ ਨੂੰ ਪੰਨੂ ਵੀ ਕਸੂਤਾ ਫਸ ਗਿਆ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਇੱਕ ਕਰਕੇ ਕਿ ਹਰਜਿੰਦਰ ਸਿੰਘ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੰਨੂ ਵੀ ਕਸੂਤਾ ਫਸ ਗਿਆ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੀ ਪਤਨੀ ਦੀ ਬਾਰ-ਬਾਰ ਅਪਡੇਟ ਆ ਰਹੀ ਸੀ ਕਹਿੰਦੇ ਜੀ ਵਿਜੀਲੈਂਸ ਬਿਊਰੋ ਪੰਜਾਬ ਦੀ ਸਰਕਾਰ ਪੰਜਾਬ ਦਾ ਪ੍ਰਸ਼ਾਸਨ ਉਹਦੀ ਪਤਨੀ ਤੋਂ ਪੁੱਛਗਛ ਕਰ ਸਕਦਾ ਹੈ ਮਜੀਠੀਏ ਦੇ ਕੇਸ ਦੇ ਵਿੱਚ ਪਰ ਹੁਣ ਤਾਂ ਖਬਰ ਇਹ ਵੀ ਆ ਰਹੀ ਹੈ ਕਹਿੰਦੇ ਠੰਡੀ ਜੇਲ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਏ ਦੀ ਪਤਨੀ ਕਿਵੇਂ ਪਹੁੰਚਦੀ ਹੈ ਜਰਾ ਤੁਹਾਡੇ ਨਾਲ ਸਾਂਝੀ ਕਰਾਂਗੇ ਬੜੀ ਹੀ ਵੱਡੀ ਔਰ ਅਹਿਮ ਖਬਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਸਭ ਤੋਂ ਪਹਿਲੀ ਖਬਰ ਗੁਰਪੰਤ ਸਿੰਘ ਪੰਨੂ ਅਮਰੀਕਾ ਦੇ ਵਿੱਚ ਬੈਠੇ ਨੇ ਅਕਸਰ ਪੰਜਾਬ ਦੇ ਲੋਕਾਂ ਨੂੰ ਕਈ ਵਾਰ ਰੋਕਸਾਇਆ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਵੇਂ ਕਿ ਮੈਂ ਕੱਲ ਵੀ ਦੱਸਿਆ ਸੀ ਕਿ ਭਾਈ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਗੁਰਪੰਤ ਸਿੰਘ ਪੰਨੂ ਵੱਨੀਓ ਧਮਕੀ ਦਿੱਤੀ ਗਈ ਹੈ ਚਾਹੇ ਕੋਈ ਵੀ ਤਿਹਾਰ ਹੋਵੇ ਗੁਰਪੰਤ ਸਿੰਘ ਪੰਨੂ ਦੀ ਹਰ ਵੇਲੇ ਧਮਕੀ ਆਉਂਦੀ ਹੈ ਪੰਜਾਬ ਦੇ ਅੰਦਰ ਖਾਲਸਤਾਨੀ ਪੱਖੀ ਲੋਕਾਂ ਨੂੰ ਹਦਾਇਤ ਦਿੱਤੀ ਜਾਂਦੀ ਸੀ ਕਿ ਤੁਸੀਂ ਮੁੱਖ ਮੰਤਰੀ ਨੂੰ ਉਡਾ ਦਿਓ 15 ਅਗਸਤ ਵਾਲੇ ਦਿਨ ਗੁਰਪੰਤ ਸਿੰਘ ਪੰਨੂ ਦੀ ਦੋ ਵਾਰ ਧਮਕੀ ਆਈ ਆ ਤੁਹਾਡੇ ਸਾਹਮਣੇ ਆਈ ਆ ਪਰ ਅੱਜੋ ਹੀ ਪੰਨੂ ਹਰਜਿੰਦਰ ਸਿੰਘ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਅਮਰੀਕਾ ਦੇ ਅੰਦਰ ਉਹ ਭਾਈ ਕਸੂਤੇ ਫਸ ਗਏ ਨੇ ਕਿਉਂਕਿ ਖਾਲਸਪਤਾਨ ਦੀ ਗੱਲ ਅਕਸਰ ਕਰਦੇ ਨੇ ਉਹਨਾਂ ਨੇ ਦਾਵਾ ਗੱਲ ਕੀ ਕਰ ਦਿੱਤਾ ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੁਣਾਇਆ ਵੀ ਸੀ ਕਹਿੰਦਾ ਜੀ ਖਾਲਸਤਾਨੀ ਪੱਖੀ ਹੈ ਹਰਜਿੰਦਰ ਸਿੰਘ ਐਸ ਕਰਕੇ ਮੈਂ ਇਹਨੂੰ ਜੇਲ੍ਹ ਦੇ ਵਿੱਚ ਮਿਲਣਾ ਆ ਪਰ ਬਹੁਤੇ ਸਾਥੀਆਂ ਨੂੰ ਦੀ ਸਜ਼ਾ ਦਾ ਇੰਤਜ਼ਾਰ ਹੈ ਕਿ ਭਾਈ ਉਹਨੂੰ ਸਜ਼ਾ ਹੁੰਦੀ ਹੈ ਜਾਂ ਉਹ ਬਰੀ ਹੋਣਗੇ ਜਾਂ ਘੱਟ ਸਜ਼ਾ ਹੋਊਗੀ ਇਹਦੇ ਤੇ ਵੀ ਤੁਹਾਡੇ ਨਾਲ ਚਾਣਨਾ ਪਾਵਾਂਗੇ ਬਹੁਤ ਵੱਡੀ ਖਬਰ ਹਰਜਿੰਦਰ ਨੂੰ ਲੈ ਕੇ ਵੀ ਪਹਿਲਾਂ ਤੁਸੀਂ ਇਹ ਸੁਣੋ ਕਿ ਜਿਹੜੇ ਗੁਰਪੰਤ ਸਿੰਘ ਪੰਨੂ ਨੇ ਉਹ ਕਸੂਤੇ ਕਿਵੇਂ ਫਸ ਗਿਆ ਕੀ ਇਹ ਜਿਹਾ ਕਹਿ ਦਿੱਤਾ ਸੀ ਉਹਨਾਂ ਨੇ ਸੁਣੋ ਆਹ ਦਸੀਆਂ ਜ਼ਰੂਰੀ ਸੀ ਸੋ ਜਦੋਂ ਮੈਂ ਮਿਲਿਆ ਤੇ ਇਹ ਮੈਂ ਅਬਜ਼ਰਵ ਕੀਤਾ ਇਹ ਉਹਦੀ ਹਰਜਿੰਦਰ ਸਿੰਘ ਦੀ ਸਟੇਟਮੈਂਟ ਨਾ ਲਵੇ ਕੋਈ ਕਿ ਜਦੋਂ ਦਾ ਇਹ ਹਾਦਸਾ ਹੋਇਆ ਜਦੋਂ ਉਹ ਇਹ ਹਾਦਸਾ ਹੋਇਆ ਤੇ ਉਹਦੇ ਮਨ ਦੇ ਉੱਤੇ ਕੀ ਮੈਂ ਫੀਲ ਕੀਤਾ ਕਿ ਅੱਖਾਂ 'ਚ ਪਾਣੀ ਹੈ ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦੋਂ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਸ ਪੂਰੇ ਹੋਏ ਸੀ ਇਹ ਮੈਂ ਆਪਣੀ ਅੱਖੀਂ ਦੇਖਿਆ ਕਿ ਕਿਵੇਂ ਉਹਨੂੰ ਲੱਗਦਾ ਕਿ ਇਹ ਜਿਹੜੇ ਉਦ ਤਰ ਜਿਹੜੇ ਪੂਰੇ ਹੋਏ ਆ ਤੇ ਅਮਰੀਕਨਸ ਕਿਵੇਂ ਉਹਦੇ ਲਈ ਹਮਦਰਦੀ ਹਰਜਿੰਦਰ ਦੇ ਬੁੱਲਾਂ ਦੇ ਉੱਤੇ ਅੱਖਾਂ ਦੇ ਵਿੱਚ ਤੇ ਦਿਲ ਵਿੱਚ ਅਰਦਾਸ ਹੈ ਦੇਖੋ ਕਿਉਂਕਿ ਮੈਂ ਉਹਦਾ ਵਕੀਲ ਨਿੰਗਾ ਤੇ ਅਸੀਂ ਹੁਣੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਮੈਂ ਇਹ ਦੱਸੀਆਂ ਗੱਲਾਂ ਕਿ ਜੋ ਮੈਂ ਆਬਜ਼ਰਵ ਕੀਤਾ ਵੀ ਉਹ ਕੀ ਸੀਗਾ ਤੇ ਕਿਸ ਤਰੀਕੇ ਦੇ ਨਾਲ ਕਿਉਂਕਿ ਇਹ ਕੇਸ ਉਹਦੇ ਸਾਥੀਆਂ ਨੇ ਤੇ ਉਥੇ ਕੈਲੀਫੋਰਨੀਆ ਦੇ ਜਿਹੜੇ ਉਹਦੇ دوست ਹੈ ਜਿਹੜਾ ਸੱਜਣ ਹੈ ਉਹਨਾਂ ਨੇ ਲੜਨਾ ਕਿ ਇਹਦੇ ਲਈ ਬਹੁਤ ਹੀ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਪੂਰੀ ਜਿਹੜੀ ਆਪਣੇ ਅਮਰੀਕਨ ਸਿਕਸ ਹੈ ਦੇ ਸ਼ੁਡ ਸਟੈਂਡ ਇਨ ਸੋਲੀਡੈਟੀ ਵਿਦ ਦਾ ਵਿਕਟਮਸ ਤਾਂ ਸੁਣ ਲੈ ਪੰਜਾਬ ਵਾਲੇ ਹੁਣ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਇੱਕ ਪਾਸੇ ਪੰਨੂ ਉੱਤਰ ਗਿਆ ਸੀ ਤਾਂ ਹੁਣ ਉਹਨਾਂ ਨੇ ਦਾਵਾ ਕੀ ਕਰ ਦਿੱਤਾ ਸੀ ਦੋ ਗੱਲਾਂ ਕਹੀਆਂ ਵੱਡੀਆਂ ਜਿਨ੍ਹਾਂ ਨੇ ਪੰਨੂ ਨੂੰ ਬਸਾ ਕੇ ਧਰ ਦਿੱਤਾ ਪਹਿਲੀ ਗੱਲ ਕਹੀ ਸੀ ਕਹਿੰਦਾ ਖਾਲਸਤਾਨੀ ਪੱਖੀ ਐ ਹਰਜਿੰਦਰ ਸਿੰਘ ਐ ਇਸ ਕਰਕੇ ਮੈਨੂੰ ਮਿਲਣਾ ਐ ਜੇਲ੍ਹ ਦੇ ਵਿੱਚ ਅਮਰੀਕਾ ਦੇ ਅੰਦਰ ਉਹ ਵੀ ਨੇ ਤੇ ਉਹ ਮੁੰਡਾ ਵੀ ਐ ਔਰ ਦੂਜੇ ਪਾਸੇ ਉਹਨਾਂ ਨੇ ਦਾਵਾ ਇੱਕ ਬਾਤ ਵੱਡਾ ਹੋਰ ਕਰ ਦਿੱਤਾ ਸੀ ਕਈ ਲੱਖ ਡਾਲਰਾਂ ਦਾ ਦੇਣ ਦਾ ਦਾਵਾ ਕਰ ਦਿੱਤਾ ਤਾਂ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਮੈਂਟਾਂ ਦੇ ਵਿੱਚ ਲੋਕਾਂ ਨੇ ਬਹੁਤਾਂ ਨੇ ਲਿਖਿਆ ਕਹਿੰਦੇ ਜੇਕਰ ਪੰਨੂ ਪੰਜਾਬ ਦੇ ਸਿੱਖਾਂ ਦੇ ਹੱਕ ਦੇ ਵਿੱਚ ਬੋਲਦਾ ਅਕਸਰ ਤੁਸੀਂ ਵੇਖਿਆ ਆਹਦੇ ਆਪ ਨੂੰ ਇੱਕ ਬਹੁਤ ਵੱਡਾ ਸਿੱਖ ਕਮਾਉਂਦਾ ਕਹਿੰਦੇ ਜੀ ਫਿਰ ਇਹ ਚਿੱਟੇ ਦੇ ਖਿਲਾਫ ਕਿਉਂ ਨਹੀਂ ਬੋਲਦਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਬੜੇ ਵਾਰ ਹੋਈਆਂ ਨੇ ਪੰਜਾਬ ਦੇ ਅੰਦਰ ਉਹਦੇ ਕਿਉਂ ਪੰਨੂ ਨਹੀਂ ਬੋਲਦਾ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਤੱਥ ਨੇ ਜਿਹੜੇ ਆਪਣੀ ਵੀਡੀਓ ਦੇ ਥੱਲੇ ਲੋਕਾਂ ਨੇ ਧਰੇ ਸੀ ਤਾਂ ਇਹ ਗੱਲ ਬਣਦੀ ਵੀ ਆ ਪੰਜਾਬ ਨੂੰ ਅਕਸਰ ਵਿਗਾੜਨ ਦੀ ਤੋੜਨ ਦੀ ਗੱਲ ਕਰਦਾ ਗੁਰਪੰਨ ਸਿੰਘ ਪੰਨੂ ਜਾਂ ਚਿੱਟੇ ਦੇ ਵਿਰੁੱਧ ਜਾਂ ਬਾਦਲਾਂ ਦੇ ਵਿਰੁੱਧ ਤੇ ਜਾਂ ਬੇਅਦਬੀਆਂ ਦੇ ਵਿਰੁੱਧ ਕਦੇ ਬੋਲਦਾ ਦੇਖਿਆ ਉਨਹੀਂ ਦੇਖਿਆ ਆਸ ਕਰਕੇ ਪੰਜਾਬ ਦੇ ਲੋਕ ਵੱਡੇ ਪੱਦਰ ਤੇ ਇਹ ਗੱਲਾਂ ਲਿਖ ਰਹੇ ਨੇ ਕਹਿੰਦੇ ਜੇਕਰ ਪੰਨੂ ਨੂੰ ਵਾਕਈ ਹਿੱਤ ਹੈ ਤਾਂ ਭਾਈ ਸਾਡੇ ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਤੇ ਬੋਲ ਫਿਰ ਮੰਨਾਂਗੇ ਕਿ ਹਾਂ ਯਾਰ ਇੱਕ ਬੰਦਾ ਸਿੱਖ ਹੈ ਇਹ ਲੋਕ ਪੰਜਾਬ ਦੇ ਕਹਿ ਰਹੇ ਨੇ ਤਾਂ ਹੁਣ ਦੂਜੇ ਪਾਸੇ ਆਜੋ ਇੱਕ ਠੰਡੀ ਜੇਲ੍ਹ ਦਾ ਜ਼ਿਕਰ ਹੋ ਰਿਹਾ ਜਗਰਮ ਸਿੰਘ ਮਜੀਠੀਆ ਦੀ ਪਤਨੀ ਨੂੰ ਪੁੱਛ ਦੱਸਤਾ ਕਹਿੰਦੇ ਕਈ ਵਾਰ ਪਹਿਲਾਂ ਵੀ ਹੋ ਚੁੱਕੀ ਆ ਤਾਂ ਉਹਨੂੰ ਇੱਕ ਨੋਟਿਸ ਜਿਹੜਾ ਜਾਰੀ ਹੋਇਆ ਸੀ ਉਹਦੇ ਤਹਿਤ ਪੁੱਛ ਦੱਸ ਕਰਨ ਤੋਂ ਬਾਅਦ ਕਹਿੰਦੇ ਜੀ ਹੁਣ ਠੰਡੀ ਜੇਲ੍ਹ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਜਾ ਸਕਦੀ ਆ ਠੰਡੀ ਜੇਲ੍ਹ ਦਾ ਜ਼ਿਕਰ ਕਿਉਂ ਹੋ ਰਿਹਾ ਵਜ੍ਹਾ ਕੀ ਆ ਠੰਡੀ ਜੇਲ੍ਹ ਇਸ ਤਰ੍ਹਾਂ ਨਹੀਂ ਕਿ ਉਹਨੂੰ ਕੋਈ ਸਕੂਨ ਦੇ ਨਾਲ ਰੱਖਿਆ ਜਾਵੇ ਠੰਡੀ ਜੇਲ੍ਹ ਦੀ ਵਜ੍ਹਾ ਇਹ ਆ ਕਿ ਭਾਈ ਬਹੁਤ ਦੂਰ ਠੰਡੇ ਇਲਾਕਿਆਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕਈ ਜੇਲਾ ਪਾਈਆਂ ਜਾਂਦੀਆਂ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਉਹ ਵੀ ਆ ਜਿੱਥੋਂ ਸਾਡੇ ਕਈ ਨੌਜਵਾਨ ਪੰਜਾਬ ਦੇ ਰੱਖੇ ਗਏ ਨੇ ਤਾਂ ਹੁਣ ਪੰਜਾਬ ਦੇ ਅੰਦਰ ਇਸ ਖਬਰ ਨੇ ਵੀ ਤਰਥੱਲੀ ਮਚਾ ਦਿੱਤੀ ਹੈ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਤਨੀ ਹੈ ਦਰਸਾਲ ਦੇ ਵਿੱਚ ਉਹਨਾਂ ਨੇ ਕਈ ਵਾਰ ਐਸੇ ਇਲਜ਼ਾਮ ਲਗਾ ਦਿੱਤੇ ਸੀ ਸਰਕਾਰ ਦੇ ਉੱਤੇ ਕਹਿੰਦੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਵੀ ਇੱਕ ਵੀ ਇਨਪੁਟ ਨਹੀਂ ਮਿਲੀ ਪਰ ਦਰਸਾਲ ਦੇ ਵਿੱਚ ਉਹਨਾਂ ਦੀ ਹੀ ਪਤਨੀ ਦੇ ਖਿਲਾਫ ਇੱਕ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ ਕਿਉਂਕਿ ਉਸੇ ਦੇ ਨਾਮ ਘੁਮਾ ਫਿਆ ਕੇ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਸਹੁਰੇ ਨੂੰ ਇੰਨਾ ਯਾਨੀ ਪੈਸਾ ਦਿੱਤਾ ਐ ਨਹੀਂ ਜ਼ਮੀਨ ਜਾ ਆਜਾ ਦੇ ਦਿੱਤੀ ਤਾਂ ਉਸ ਦੇ ذریعے ਆਪਣੀ ਪਤਨੀ ਦੇ ਨਾਮ ਲਵਾ ਦਿੱਤੀ ਦੇਖੋ ਕਿੱਡਾ ਜਾਲ ਬੁਣਿਆ ਬਿਕਰਮ ਸਿੰਘ ਮਜੀਠੀਆ ਨੇ ਤਾਂ ਫੇਰ ਅਕਾਲੀ ਦਲ ਦਾਵਾ ਕਰਦਾ ਇਹਨਾਂ ਦੇ ਵਰਕਰ ਦਾਵਾ ਕਰਦੇ ਉਹਨਾਂ ਦਾ ਪਰਿਵਾਰ ਦਾਵਾ ਕਰਦਾ ਮਜੀਠੀਆ ਦਾ ਉਹਨਾਂ ਦੇ ਵਕੀਲ ਕਰਦੇ ਨੇ ਕਹਿੰਦੇ ਜੀ ਬਿਕਰਮ ਮਜੀਠੀਆ ਕੋਲ ਤਾਂ ਨਾ ਬੇਨਾਮੀ ਸੰਪਤੀ ਹੈ ਨਾ ਕੋਈ ਬਹੁਤ ਵੱਡੇ ਪੱਦਰ ਤੇ ਪੈਸਾ ਹੈ ਉਹ ਤਾਂ ਕਹਿੰਦੇ 540 ਰੁਪਏ ਤੱਕ ਨਹੀਂ ਬਰਾਮਦ ਹੁੰਦੇ ਸਾਡੇ ਤੋਂ ਇਹ ਦੇਖੋ ਵੀ ਇਹਨਾਂ ਦੇ ਝੂਠ ਇਹਨਾਂ ਦੇ ਝੂਠ ਹੀ ਇਹਨਾਂ ਨੂੰ ਲਈ ਬੈਠੇ ਨੇ ਐਸੇ ਕਰਕੇ ਪੰਜਾਬ ਦੇ ਲੋਕਾਂ ਨੇ ਮਿੱਟੀ ਦੇ ਵਿੱਚ ਬਾਗਰਾਂ ਨੂੰ ਵੀ ਮਿਲਾ ਦਿੱਤਾ ਤੇ ਇਹਨਾਂ ਮਜੀਠੀਆ ਨੂੰ ਵੀ ਮਿਲਾ ਦਿੱਤਾ ਕਿਸੇ ਵੇਲੇ ਵੀ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਦੀ ਮੁੱਖ ਮੰਤਰੀ ਭਗਵੰਤ ਮਾਨ ਇੱਕ ਸੁਖਵੀਰ ਬਾਦਲ ਦਾ ਵੀ ਨਾਮ ਆ ਰਿਹਾ ਵੇ ਇਹ ਆਦਮੀਆਂ ਦੇ ਮਾਮਲੇ ਦੇ ਵਿੱਚ ਸੁਖਵੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਅਰੈਸਟ ਕਰਵਾ ਸਕਦੇ ਨੇ ਤਾਂ ਬਹੁਤ ਵੱਡੀ ਖਬਰ ਹੈ ਇਸ ਵੇਲੇ ਦੀ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ ਬਹੁਤ ਹੀ ਅਹਿਮ ਖਬਰ ਤਾਂ ਠੀਕਾ ਪੰਜਾਬ ਵਾਲੋ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ